ਇੱਕ ਪਿੰਡ ਦੇ ਵਿੱਚ ਇੱਕ ਘੁਮਿਆਰ ਰਹਿੰਦਾ ਸੀਗਾ, ਜੋ ਘੜੇ ਤੇ ਮਿੱਟੀ ਦੇ ਬਰਤਨ ਬਣਾਉਂਦਾ ਸੀ। ਉਸ ਦਾ ਇੱਕ ਪੰਦਰਾਂ ਸਾਲ ਦਾ ਬੇਟਾ ਸੀ, ਜਿਸ ਦਾ ਨਾਂ ਸਿਮਰਨ ਸੀਗਾ ਤੇ ਉਹ ਸਕੂਲ ਵਿੱਚ ਪੜ੍ਹਦਾ ਸੀ। ਜਦੋਂ ਸਕੂਲ ਤੋਂ ਆਉਂਦਾ ਸੀ, ਆਪਣੇ ਪਿਤਾ ਦੇ ਨਾਲ ਆ ਕੇ ਉਹ ਵੀ ਘੜੇ ਬਣਾਉਣ ਲੱਗ ਜਾਂਦਾ ਸੀਗਾ। ਜਦੋਂ ਉਹ ਘੜਾ ਬਣਾਉਂਦਾ ਸੀ ਤਾਂ ਆਪਣੇ ਪਿਤਾ ਨੂੰ ਪੁੱਛਦਾ ਸੀ ਕਿ ਪਿਤਾ ਜੀ, ਮੇਰਾ ਘੜਾ ਦੇਖੋ, ਮੈਂ ਕਿਸ ਤਰ੍ਹਾਂ ਦਾ ਬਣਾਇਆ ਹੈ। ਉਸ ਦੇ ਪਿਤਾ ਕਹਿੰਦੇ ਸਨ ਕਿ ਪੁੱਤਰ, ਘੜਾ ਤਾਂ ਤੇਰਾ ਗੋਲ ਹੈ, ਪਰ ਇਸ ਦੇ ਵਿੱਚ ਹਜੇ ਵੀ ਇੱਕ ਕਮੀ ਹੈ। ਜਦੋਂ ਵੀ ਸਿਮਰਨ ਨੇ ਆਪਣੇ ਪਿਤਾ ਜੀ ਨੂੰ ਪੁੱਛਣਾ, ਹਰ ਵਾਰ ਉਸ ਦੇ ਪਿਤਾ ਨੇ ਇਹੋ ਜਵਾਬ ਦੇਣਾ ਕਿ ਘੜਾ ਤਾਂ ਪੁੱਤਰ ਤੇਰਾ ਠੀਕ ਹੈ, ਪਰ ਹਜੇ ਵੀ ਇੱਕ ਕਮੀ ਹੈ। ਉਹ ਆਈ ਵਾਰੀ ਕੋਈ ਨਾ ਕੋਈ ਕਮੀ ਉਸ ਦੇ ਵਿੱਚ ਲੱਭਦਾ ਵੀ ਮੇਰੀ ਗਲਤੀ ਕਿੱਥੇ ਹੈ, ਕਿਹੜੀ ਕਮੀ ਹੈ ਜੋ ਮੇਰਾ ਘੜਾ ਵਧੀਆ ਨਹੀਂ ਬਣ ਰਿਹਾ। ਸਮਾਂ ਬੀਤਦਾ ਗਿਆ, ਇਹ ਸਮਾਂ ਆ ਗਿਆ ਕਿ ਉਸ ਦੇ ਪਿਤਾ ਦਾ ਘੜਾ ਚਾਰ ਸੌ ਦੇ ਵਿੱਚ ਵਿਕ ਰਿਹਾ ਸੀ ਤੇ ਉਸ ਪੁੱਤਰ ਦਾ, ਸਿਮਰਨ ਦਾ ਘੜਾ ਪੰਜ ਸੌ ਦੇ ਵਿੱਚ ਵਿਕਣ ਲੱਗ ਗਿਆ। ਜਦੋਂ ਮਾਰਕੀਟ ਦੇ ਵਿੱਚ ਉਹਨਾਂ ਦੇ ਘੜੇ ਵਿਕ ਰਹੇ ਸਨ ਤਾਂ ਇੱਕ ਦਿਨ ਫੇਰ ਸਿਮਰਨ ਘੜਾ ਬਣਾਉਣ ਤੋਂ ਬਾਅਦ ਆਪਣੇ ਪਿਤਾ ਨੂੰ ਕਹਿੰਦਾ ਹੈ ਕਿ ਪਿਤਾ ਜੀ, ਹੁਣ ਮੇਰਾ ਘੜਾ ਦੇਖੋ ਵੀ ਇਹ ਠੀਕ ਹੈ। ਤਾਂ ਪਿਤਾ ਜੀ ਦਾ ਫਿਰ ਉਹੀ ਜਵਾਬ ਸੀ ਕਿ ਪੁੱਤਰ, ਘੜਾ ਤਾਂ ਤੇਰਾ ਠੀਕ ਹੈ, ਪਰ ਹਾਲੇ ਵੀ ਇਸ ਦੇ ਵਿੱਚ ਥੋੜ੍ਹੀ ਜਿਹੀ ਇੱਕ ਕਮੀ ਹੈ, ਉਸ ਨੂੰ ਠੀਕ ਕਰ। ਉਹ ਗੁੱਸੇ ਦੇ ਵਿੱਚ ਆ ਗਿਆ ਅਤੇ ਆਪਣੇ ਪਿਤਾ ਨੂੰ ਕਹਿਣ ਲੱਗਾ ਕਿ ਪਿਤਾ ਜੀ, ਮੇਰਾ ਘੜਾ ਬਣਾਇਆ ਹੋਇਆ ਮਾਰਕੀਟ ਦੇ ਵਿੱਚ ਪੰਜ ਸੌ ਦਾ ਵਿਕ ਰਿਹਾ ਹੈ ਤੇ ਤੁਹਾਡਾ ਘੜਾ ਚਾਰ ਸੌ ਦਾ ਵਿਕ ਰਿਹਾ ਹੈ। ਤੁਸੀਂ ਹਰ ਵਾਰੀ ਮੇਰੇ ਘੜੇ ਵਿੱਚ ਕਮੀ ਕੱਢ ਦਿੰਦੇ ਹੋ, ਪਰ ਮੇਰਾ ਘੜਾ ਤੁਹਾਡੇ ਨਾਲੋਂ ਜ਼ਿਆਦਾ ਕੀਮਤ 'ਤੇ ਵਿਕ ਰਿਹਾ ਹੈ। ਉਸ ਤੋਂ ਬਾਅਦ ਉਸਨੇ ਆਪਣੇ ਪਿਤਾ ਨੂੰ ਪੁੱਛਣਾ ਛੱਡ ਦਿੱਤਾ ਅਤੇ ਘੜੇ ਬਣਾਉਂਦਾ ਗਿਆ। ਸਮਾਂ ਬੀਤਣ ਦੇ ਬਾਅਦ ਹੌਲੀ ਹੌਲੀ ਉਹ ਸਿਮਰਨ ਦੇ ਘੜੇ ਦੇ ਵਿੱਚ ਉਹਦੀ ਕੀਮਤ ਦੇ ਵਿੱਚ ਗਿਰਾਵਟ ਆਉਣ ਲੱਗ ਗਈ। ਉਸ ਦਾ ਘੜਾ ਪੰਜ ਸੌ ਤੋਂ ਚਾਰ ਸੌ, ਤਿੰਨ ਸੌ, ਢਾਈ ਸੌ ਦੀ ਕੀਮਤ 'ਤੇ ਆ ਗਿਆ ਅਤੇ ਜੋ ਉਸਦੇ ਪਿਤਾ ਦਾ ਘੜਾ ਸੀ, ਉਹ ਚਾਰ ਸੌ ਦਾ ਹੀ ਵਿਕ ਰਿਹਾ ਸੀ। ਉਹ ਬੜਾ ਹੈਰਾਨ ਤੇ ਪਰੇਸ਼ਾਨ ਹੋਇਆ ਅਤੇ ਇੱਕ ਦਿਨ ਉਸਨੇ ਰੋ ਕੇ ਆਪਣੇ ਪਿਤਾ ਜੀ ਨੂੰ ਪੁੱਛਿਆ ਕਿ ਪਿਤਾ ਜੀ, ਪਹਿਲਾਂ ਮੇਰੇ ਘੜੇ ਦੀ ਕੀਮਤ ਪੰਜ ਸੌ ਸੀ ਅਤੇ ਤੁਹਾਡੇ ਘੜੇ ਦੀ ਚਾਰ ਸੌ, ਹੁਣ ਮੇਰੇ ਘੜੇ ਦੀ ਕੀਮਤ ਢਾਈ ਸੌ ਰਹਿ ਗਈ ਤੇ ਤੁਹਾਨੂੰ ਚਾਰ ਸੌ ਹੀ ਮਿਲ ਰਿਹਾ ਹੈ। ਤਾਂ ਉਸ ਦੇ ਪਿਤਾ ਨੇ ਬੜੇ ਪਿਆਰ ਦੇ ਨਾਲ ਉਸ ਨੂੰ ਸਮਝਾਇਆ ਕਿ ਦੇਖ ਪੁੱਤਰ, ਜਦੋਂ ਮੈਂ ਘੜੇ ਬਣਾਉਣੇ ਸਿੱਖ ਰਿਹਾ ਸੀ ਤਾਂ ਮੈਂ ਆਪਣੇ ਪਿਤਾ ਜੀ ਨੂੰ ਹਰ ਵਾਰ ਪੁੱਛਦਾ ਸੀ, ਪਿਤਾ ਜੀ, ਮੇਰਾ ਘੜਾ ਕਿਸ ਤਰ੍ਹਾਂ ਦਾ ਬਣਿਆ ਹੈ? ਤਾਂ ਮੇਰੇ ਪਿਤਾ ਮੈਨੂੰ ਇੱਕੋ ਹੀ ਜਵਾਬ ਦਿੰਦੇ ਸਨ ਕਿ ਪੁੱਤਰ, ਤੇਰਾ ਘੜਾ ਵਧੀਆ ਨਹੀਂ ਬਣਿਆ, ਥੋੜ੍ਹੀ ਹੋਰ ਸਫਾਈ ਕਰ, ਥੋੜ੍ਹੀ ਜਿਹੀ ਕਮੀ ਹੈ, ਤੂੰ ਇਸ ਨੂੰ ਦੂਰ ਕਰ ਲਾ। ਪਰ ਮੈਂ ਆਪਣੇ ਬਾਪ ਦੀ ਗੱਲ ਨਾ ਮੰਨੀ ਅਤੇ ਉਹੀ ਗਲਤੀ ਅਜੇ ਤੂੰ ਕਰ ਰਿਹਾ ਹੈ, ਕਿਉਂਕਿ ਜੇ ਮੈਂ ਤੈਨੂੰ ਰੋਜ਼ ਇਹ ਕਹਿ ਰਿਹਾ ਨਾ ਦਾ ਇਸ ਦੇ ਵਿੱਚ ਕਮੀ ਹੈ, ਤਾਂ ਮੈਨੂੰ ਉਮੀਦ ਸੀ ਵੀ ਤੂੰ ਇੱਕ ਦਿਨ ਪਰਫੈਕਟ ਹੋ ਜਾਏਗਾ। ਹਰ ਰੋਜ਼ ਨਾ ਕੋਈ ਨਾ ਕੋਈ ਕਮੀ ਤੂੰ ਜਦੋਂ ਇਸ ਘੜੇ ਦੇ ਵਿੱਚ ਲੱਭੇਗਾ ਨਾ, ਇੱਕ ਦਿਨ ਤੈਨੂੰ ਆਪਣੇ ਆਪ ਅਹਿਸਾਸ ਹੋ ਜਾਏਗਾ ਕਿ ਘੜਾ ਬਿਲਕੁਲ ਸਹੀ ਬਣ ਰਿਹਾ ਹੈ। ਇਸ ਕਹਾਣੀ ਤੋਂ ਜੋ ਸਾਨੂੰ ਸਿੱਖਿਆ ਮਿਲਦੀ ਹੈ, ਉਹ ਇਹੋ ਹੈ ਕਿ ਜੋ ਇਨਸਾਨ ਹਰ ਰੋਜ਼ ਆਪਣੀ ਕਮੀ ਨੂੰ ਦੇਖਦਾ ਹੈ, ਉਸ ਦੇ ਵਿੱਚ ਸੁਧਾਰ ਕਰਦਾ ਹੈ, ਮਾੜੇ ਗੁਣਾਂ ਨੂੰ ਛੱਡ ਕੇ ਚੰਗੇ ਗੁਣਾਂ ਨੂੰ ਗ੍ਰਹਿਣ ਕਰਦਾ ਹੈ, ਉਹ ਇੱਕ ਨਾ ਇੱਕ ਦਿਨ ਜ਼ਰੂਰ ਜ਼ਿੰਦਗੀ ਦੇ ਵਿੱਚ ਕਾਮਯਾਬ ਹੁੰਦਾ ਹੈ, ਅੱਗੇ ਵੱਧ ਜਾਂਦਾ ਹੈ। ਜੋ ਆਪਣੀਆਂ ਕਮੀਆਂ ਨੂੰ ਦੇਖ ਕੇ ਉਹੀ ਆਪਣੇ ਆਪ 'ਤੇ ਮਾਣ ਕਰਨ ਲੱਗ ਜਾਂਦੇ ਹਨ, ਹੰਕਾਰ ਕਰਨ ਲੱਗ ਜਾਂਦੇ ਹਨ ਕਿ ਮੈਂ ਠੀਕ ਹਾਂ, ਮੈਂ ਵਧੀਆ ਹਾਂ, ਉਹ ਇਨਸਾਨ ਸਿਰਫ ਉੱਥੇ ਹੀ ਰਹਿ ਜਾਂਦੇ ਹਨ। ਇਸ ਕਰਕੇ ਜੋ ਵੀ ਆਪਣੀਆਂ ਕਮੀਆਂ ਹਨ, ਗੁਰਬਾਣੀ ਦੇ ਵਿੱਚ ਵੀ ਸਤਿਗੁਰੂ ਜੀ ਫਰਮਾਉਂਦੇ ਹਨ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਰੱਬ ਰਾਖਾ, ਧੰਨਵਾਦ ਜੀ।